ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ AB Punjab Tv ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ। ਅੱਜ ਸਿਨੇਮਾ ਡੇ ਆ। ਸਿਨੇਮਾ ਡੇ ਦੇ ਮੌਕੇ ਪਹੁੰਚੇ ਹਾਂ ਇੱਕ ਸਿਨੇਮੇ ਦੇ ਵਿੱਚ, ਜਿੱਥੇ ਕਿ Babbu Maan ਦੀ ਫਿਲਮ ਸੁੱਚਾ ਸੂਰਮਾ ਲੱਗੀ ਹੋਈ ਆ। ਅੱਜ ਸੁੱਚਾ ਸੂਰਮਾ ਦਾ ਪਹਿਲਾ ਸ਼ੋਅ ਆ। ਪਹਿਲਾ ਸ਼ੋਅ ਸਮਾਪਤ ਹੋਣ ਵਾਲਾ ਔਰ ਦਰਸ਼ਕ ਨੇ ਜਿਹੜੇ ਉਹ ਫਿਲਮ ਦੇਖ ਕੇ ਬਾਹਰ ਨਿਕਲਣ ਵਾਲੇ ਨੇ। ਆਪਾਂ ਉਹਨਾਂ ਤੋਂ ਜਾਣਾਂਗੇ ਕਿ ਕਿਸ ਤਰ੍ਹਾਂ ਇਹ ਫਿਲਮ ਲੱਗੀ, ਕਿਉਂਕਿ ਪੰਜਾਬੀ ਸਿਨੇਮਾ ਜਿਹੜਾ ਉਹ ਲੀਕ ਤੋਂ ਹਟ ਕੇ ਜਿਹੜਾ ਫਿਲਮਾਂ ਬਣਾਉਣ ਲੱਗਿਆ ਔਰ ਜਿਹੜਾ ਪੰਜਾਬੀ ਸਿਨੇਮੇ ਦੀ ਜਿਹੜੀ ਹੁਣ ਧੱਕ ਕਹਿ ਲਓ, ਉਹ ਜਿਹੜੀ ਹੈਗੀ ਆ ਬਾਲੀਵੁੱਡ ਤੱਕ, ਬਾਲੀ ਬਾਲੀਵੁੱਡ ਤੋਂ ਬਾਲੀਵੁੱਡ ਤੇ ਹਾਲੀਵੁੱਡ ਤੱਕ ਜਾ ਰਹੀ ਆ। ਸੋ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਦਰਸ਼ਕ ਨੇ ਜਿਹੜੇ ਬੜੇ ਹੁੰਮ ਹੁਮਾ ਕੇ ਨੇ ਇਸ ਫਿਲਮ ਨੂੰ ਦੇਖਣ ਦੇ ਲਈ ਆ ਰਹੇ ਨੇ ਔਰ ਸੁੱਚਾ ਸੁਰ- ਸੂਰਮਾ ਜਿਹੜੀ ਸਟੋਰੀ ਆ, ਜਿਹੜੀ ਕਹਾਣੀ ਆ, ਪੰਜਾਬ ਦੀ ਅਣਖ ਦੀ, ਪੰਜਾਬ ਦੀ ਇੱਜ਼ਤ ਦੀ, ਪੰਜਾਬ ਦੀ ਗੈਰਤ ਦੀ ਗੱਲ ਆ ਜਿਹੜੀ ਉਹ ਕਰ ਰਹੀ ਆ। ਆਪਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਦਰਸ਼ਕ ਜੋ ਸ- ਅ, ਫਿਲਮ ਦੇਖ ਕੇ ਬਾਹਰ ਆਉਂਦੇ ਨੇ, ਕਿ ਕਿਸ ਤਰ੍ਹਾਂ ਇਹ ਫਿਲਮ ਲੱਗੀ ਉਹਨਾਂ ਨੂੰ। ਆਓ ਗੱਲ। ਤੁਸੀਂ ਜਿਹੜਾ ਹੈਗਾ Babbu Maan ਦੀ ਫਿਲਮ ਦੇਖ ਕੇ ਆਏ ਹੋ ਸੁੱਚਾ ਸੂਰਮਾ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗੀ?
ਮੈਂ ਕਿਹਾ ਜੀ ਬਹੁਤ ਵਧੀਆ ਮੂਵੀ ਐਨ ਸਿਰਾ ਗੱਲਬਾਤ, ਇਸ ਤੋਂ ਬੈਟਰ ਮੂਵੀ ਕੋਈ ਨਹੀਂ ਹੋ ਸਕਦੀ। ਇਹ ਸਿਰਫ ਮੂਵੀ ਉਸਤਾਦ Babbu Maan ਹੀ ਬਣਾ ਸਕਦਾ, ਹੋਰ ਕੋਈ ਕਲਾਕਾਰ ਨਹੀਂ ਬਣਾ ਸਕਦਾ। ਸਿਰਾ ਮੂਵੀ ਆ, ਸਭ ਨੂੰ ਦੇਖਣ ਚਾਹੀਦੀ ਆਪਣੇ ਪਰਿਵਾਰ ਨੂੰ ਲੈ ਕੇ। ਇਸ ਤੋਂ ਵਧੀਆ ਬੈਟਰ ਮੂਵੀ ਕੋਈ ਨਹੀਂ ਹੋ ਸਕਦੀ। ਮੈਂ ਤਾਂ ਇਹੀ ਕਹਿ ਸਕਦਾ, ਉਸਤਾਦ Babbu Maan ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿਰਾ ਗੱਲਬਾਤ।
ਹਾਂਜੀ ਬਾਈ, ਹੁਣੀ ਤੁਸੀਂ Babbu Maan ਦੀ ਫਿਲਮ ਦੇਖ ਕੇ ਆਏ ਹੋ ਸੁੱਚਾ ਸੂਰਮਾ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਲੱਗੀ?
ਮੈਂ ਕਹਣਾ ਵੀਰੇ ਬਹੁਤ ਵਧੀਆ ਫਿਲਮ ਆ, ਘਰਦਿਆਂ ਨੂੰ ਲੈ ਕੇ ਆਉਣ ਨਾਲ ਤੇ ਨਾਲ ਕੁੜੀਆਂ ਨੂੰ ਵੀ ਲੈ ਕੇ ਆਉਣਾ ਚਾਹੀਦਾ, ਕੁੜੀਆਂ ਨੂੰ ਤੇ ਮੁੰਡਿਆਂ ਨੂੰ ਆਉਣਾ ਚਾਹੀਦਾ ਨਾਲ ਲੈ ਕੇ, ਪਤਾ ਲੱਗਦਾ ਵੀ ਯ- ਯਾਰੀ ਦਾ ਕੀ ਉਹ ਆ, ਜੇ ਕੋਈ ਗਲਤ ਕੰਮ ਕਰਦਾ ਤਾਂ ਉਹਨਾਂ ਦਾ ਕੀ ਭਾਅ ਵਿਕਦੀ ਹੈ। ਹਾਂ, ਲੈ ਕੇ ਆਉਣਾ ਚਾਹੀਦਾ, ਪੂਰਾ ਸਿਰਾ ਫਿਲਮ ਹੈ, ਮੈਂ ਕਿਹਾ ਸਾਰੇ ਦੇਖਣ ਆ ਕੇ, ਬਹੁਤ ਵਧੀਆ ਫਿਲਮ ਆ।
ਕੋਈ ਖਾਸ ਸੀਨ ਜਿਹੜਾ ਤੁਹਾਨੂੰ ਇਹਦੇ ਦਿਲ ਨੂੰ ਟੁੰਬਿਆ ਹੋਵੇ, ਕੋਈ ਖਾਸ ਡਾਇਲੌਗ Babbu Maan ਦਾ?
ਖਾਸ ਡਾਇਲੋਗ ਦਾ ਵੀ ਸਾਰੇ ਵਧੀਆ ਨੇ, ਪਰ ਜਿਹੜੀ ਗੱਲ ਆ ਵੀ ਯਾਰੀ ਦੇ ਮਿਸਾਲ ਦਾ ਪਤਾ ਲੱਗਦਾ ਵੀ ਹਾਂ ਜੇ ਆਪਾਂ ਯਾਰ ਨਾਲ ਗ- ਮਾੜੀ ਕਰਦੇ ਆ ਤਾਂ ਵੀ ਕੀ ਬਣਦਾ।
ਅਹ ਪਿਛਲੇ ਸਮੇਂ ਦੀ ਗੱਲ ਦਿਖਾਈ ਗਈ ਆ, ਜਦੋਂ ਪਿੰਡ ਸਮਾਓ ਦੇ ਵਿੱਚ ਸੁੱਚਾ ਸੂਰਮਾ ਪੈਦਾ ਹੋਇਆ, ਸੁੱਚਾ ਸੂਰਮਾ ਜੀਵਿਆ, ਤੇ ਉਦੋਂ ਦੇ ਲੋਕਾਂ ਦਾ ਤੇ ਹੁਣ ਦੇ ਲੋਕਾਂ ਦਾ ਕੀ ਫਰਕ ਸਮਝਦੇ ਹੋ? ਜਿਵੇਂ ਅੱਜ ਕੱਲ ਤੁਸੀਂ ਯਾਰੀਆਂ ਦੀ ਗੱਲ ਕੀਤੀ ਹੈ।
ਨਹੀਂ, ਅੱਜ ਕੱਲ੍ਹ ਤਾਂ ਕੋਈ ਯਾਰੀ ਨਹੀਂ ਰਹੀ ਵੀਰੇ। ਅੱਜ ਕੱਲ੍ਹ ਪਹਿਲਾਂ ਤਾਂ ਹੈਗੀ ਸੀ ਚੱਲ ਮਾੜੀ ਮੋਟੀ, ਹੁਣ ਉਦੋਂ ਵੀ ਘਟੀਆ ਯਾਰੀ ਹੋ ਗਈ, ਪਰ ਹੁਣ ਸਿੱਖਣਾ ਚਾਹੀਦਾ, ਜੇ ਆਹ ਫਿਲਮ ਦੇਖ ਕੇ ਆਉਣਗੇ ਸਿੱਖ ਸਕਦੇ ਨੇ। ਸਭ ਤੋਂ ਵਧੀਆ ਵੀ ਆਹ ਫਿਲਮ ਦੇਖਣ, ਸਭ ਕੁਝ ਸਿੱਖਣਗੇ। ਹਾਂ।
Babbu Maan ਇੱਕ ਇਹੋ ਜਿਹਾ ਕਲਾਕਾਰ ਆ ਜੋ ਪੰਜਾਬੀਆਂ ਨੂੰ ਪੰਜਾਬੀ ਦੇ ਘਰ ਘਰ ਵਿੱਚ ਜਿੰਦਾ ਰੱਖਦਾ ਹੈ।
ਇੱਕ ਵੱਖਰਾ ਡਿਫਰੈਂਟ ਸੀਗਾ ਅੱਜ ਦੀ ਫਿਲਮ ਦਾ ਜਿਹੜਾ, ਕਿਵੇਂ ਲੱਗਿਆ?
ਇੱਕ ਅਣਖ। ਹਾਂਜੀ, ਬਿਲਕੁਲ, ਬਿਲਕੁਲ। ਬਹੁਤ ਜ਼ਿਆਦਾ ਵਧੀਆ। ਅਕਸਰ ਐਦਾਂ ਹੋਣਾ ਚਾਹੀਦਾ, ਇਹ ਨਹੀਂ ਹੈਗਾ ਵੀ ਹੋਣਾ ਨਹੀਂ ਚਾਹੀਦਾ ਗਲਤ ਪ੍ਰਮੋਟ ਪ੍ਰਮੋਟ ਗਲਤ ਨਹੀਂ ਹੈਗਾ, ਕਿਉਂਕਿ ਅੱਜ ਕੱਲ੍ਹ ਹਰ ਘਰ ਵਿੱਚ ਇਹੀ ਸਰਕਲ ਚੱਲ ਰਿਹਾ। ਕੋਈ ਵੀ ਕਿਸੇ ਨੂੰ ਵੀ ਆਪਣੀ ਇੱਜ਼ਤ ਜਾਂ ਆਪਣੇ ਮਾਂ-ਬਾਪ ਜਾਂ ਕਿਸੇ ਵੀ ਪਰਸਨ ਦੀ ਇੱਜ਼ਤ ਨਹੀਂ ਕਰਦਾ।
ਹਰ ਇੱਕ ਇਨਸਾਨ ਇਸ ਚੀਜ਼ ਨੂੰ ਦੇਖ ਕੇ Babbu Maan ਨੂੰ ਪ੍ਰਮੋਟ ਕਰਨਾ ਚਾਹੁੰਦੇ ਕਿ ਉਹ ਹਰ ਇੱਕ ਚੀਜ਼ ਇੱਦਾਂ ਦੀ ਮੂਵੀ ਬਣਾਵੇ ਕਿਉਂਕਿ ਲੋਕਾਂ 'ਚ ਅਣਖ ਜਾਗੇ ਤੇ ਆਪਣਾ ਘਰ ਬਚਾਉਣਾ।
ਕਿਉਂਕਿ ਹੁਣ ਜਿਹੜਾ ਆਪਾਂ ਰੋਜ਼ ਦੇਖਦੇ ਆ
ਨੱਬੇ ਪਰਸੈਂਟ ਲੋਕ ਡਿਵੋਰਸ ਹੋ ਰਹੇ ਨੇ ਅੱਜ ਕੱਲ੍ਹ, ਸਿਰਫ ਕਾਰਨ ਕੀ ਹੈ ਇਹੀ, ਸਿਰਫ ਇਸੇ ਟੌਪਿਕ ਤੇ ਹਨਾ ਡਿਵੋਰਸ ਹੋ ਰਹੇ ਨੇ ਵੀ ਕਿਸੇ ਨੇ ਬॉयਜ਼ ਨੇ ਲੇਡੀਜ਼ ਰੱਖ ਲਈ ਜਾਂ ਲੇਡੀਜ਼ ਨੇ ਕੋਈ ਬॉयਜ਼ ਰੱਖੇ ਹੋਏ ਨੇ। ਇਹ ਚੀਜ਼ਾਂ ਨੂੰ ਪ੍ਰਮੋਟ ਕਰਨਾ ਗਲਤ ਗੱਲ ਆ। ਕਿਉਂਕਿ ਅਕਸਰ ਇਨ ਹਰ ਇੱਕ ਮੂਵੀ 'ਚ ਇਹੋ ਜਿਹੀਆਂ ਚੀਜ਼ਾਂ ਦਿਖਾਈ ਜਾਂਦੀਆਂ ਨੇ, ਆਪਣੇ ਲੋਕ ਦੇਖਦੇ ਨੇਗੇ।
ਬਿਲਕੁਲ।
ਤੇ ਪਰ Babbu Maan ਦੀ ਮੂਵੀ ਦੇਖ ਕੇ ਇੱਕ ਥੋੜੀ ਅੰਦਰ ਅਹਿਸਾਸ ਹੋਇਆ ਕਿ ਹਰ ਇੱਕ ਇਨਸਾਨ ਨੂੰ ਇਦਾਂ ਦੀ ਮੂਵੀ ਦੇਖਣੀ ਚਾਹੀਦੀ ਹੈ ਤੇ ਆਪਣੇ ਘਰ ਨੂੰ ਬਚਾਉਣਾ ਚਾਹੀਦਾ।
ਇਹ ਵੀ ਲੱਗਦਾ ਕਿ ਅੱਜ ਦੇ ਦੌਰ ਦੇ ਵਿੱਚ ਵੀ ਸੁੱਚੇ ਸੂਰਮੇ ਵਰਗੇ ਲੋਕਾਂ ਦੀ ਲੋੜ ਆ।
ਹਾਂਜੀ, ਬਿਲਕੁਲ ਲੋੜ ਆ, ਬਿਲਕੁਲ। ਜੇ ਇਹਨਾਂ ਦੀ ਮੂਵੀਜ਼ ਆਉਂਦੀ ਰਹੀ Babbu Maan ਦੀਆਂ ਤੇ ਲੋਕ ਇਦਾਂ ਦੇ ਹੋਣ ਲੱਗ ਜਾਣਗੇ, ਕਿਉਂਕਿ ਅਣਖ ਇਨਸਾਨ ਦੇ ਪੰਜਾਬੀ ਕਲਚਰ ਤਾਂ ਹਰ ਇੱਕ ਇਨਸਾਨ ਦੇ ਵਿੱਚ ਹੈ ਜੋ ਸੁੱਤੀ ਹੋਈ ਆ, Babbu Maan ਰਾਹੀਂ ਜਾਗ ਜਾਊਗੀ ਅਣਖ ਤੇ ਲੋਕ ਇਹ ਚੀਜ਼ਾਂ ਨੂੰ ਪ੍ਰਮੋਟ ਕਰਨਗੇ ਤੇ ਆਪਣੇ ਆਪ ਹੀ ਘਰ ਦੀ ਇੱਜ਼ਤ ਘਰ ਦੇ ਵਿੱਚ ਹੀ ਰਹੂਗੀ।
ਕਿਵੇਂ ਲੱਗੀ ਅੱਜ ਫਿਲਮ ਜਿਹੜੀ ਤੁਸੀਂ ਦੇਖੀ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਫਿਲਮ ਆ।
ਅੱਛਾ।
ਸੁਪਰ ਡੂਪਰ ਹਿੱਟ ਆ ਵੀਰੇ। ਇੱਕ ਮਤਲਬ ਕੋਈ ਵੀ ਇਦਾਂ ਲੱਗਿਆ ਨਹੀਂਗਾ ਵੀ ਆਪਾਂ ਨੂੰ ਇਹ ਜਿਵੇਂ ਸਾਖ ਸਾਥ ਮੰਨ ਲਓ ਮਾਨ ਸਾਹਿਬ ਆਪਣੇ ਨਾਲ ਹੀ ਨੇਗੇ, ਇਦਾਂ ਦੀ ਫਿਲਮ। ਮੰਨ ਲਓ ਡਾਇਲੌਗ ਇੰਨਾ ਵਧੀਆ ਜਿਹੜਾ ਸੀਗਾ, ਬਹੁਤ ਵਧੀਆ। ਮੰਨ ਲਓ ਵੀ ਸਿਨੇਮੇ ਦੇ ਵਿੱਚ ਵੀਰੇ ਮੇਰੀ ਫਸਟ ਫਿਲਮ ਆ ਗਈ ਇਹ।
ਅੱਛਾ।
ਠੀਕ ਹੈ, ਮਾਨ ਸਾਹਿਬ ਦੇ ਫੈਨ ਆ ਵੀਰੇ ਆਪਾਂ, ਠੀਕ ਹੈ।
ਹਾਂ।
ਤੇ ਇੱਕ ਦੀਵਾਲੀ ਦਾ ਜਿਵੇਂ ਚਾਅ ਹੁੰਦਾ ਨਾ, ਤੇ ਡੇਟ ਹੁੰਦੀ ਹੈ ਇੱਕ ਫਿਕਸ, ਤੇ ਡੇਟ ਫਿਕਸ ਤੇ ਵੀਹ, ਠੀਕ ਹੈ, ਅੱਜ ਵੀਹ ਤਰੀਕ ਆ ਗਈ ਤੇ ਪਟਾਕੇ ਹੁਣ ਸਿਨੇਮਾ ਦੇ ਵਿੱਚ ਪੈ ਰਹੇ ਨੇ।
ਪੁਰਾਣੇ ਸਮੇਂ ਦੇ ਪੰਜਾਬ ਦੇ ਵੀ ਦਰਸ਼ਨ ਹੋਏ ਨੇ, ਤੁਸੀਂ ਤੇ ਦੇਖਿਆ ਨਹੀਂ ਹਨਾ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਲੱਗ ਰਹੀ ਹੈ ਫਿਲਮ ਵੀ।
ਕਿਵੇਂ ਲੱਗਿਆ? ਜੇ ਉਸ ਤਰ੍ਹਾਂ ਦੇ ਲੋਕ ਹੁੰਦੇ ਤੇ ਉਸ ਤਰ੍ਹਾਂ ਦਾ ਜਿਹੜਾ ਹੁੰਦਾ ਸੀਗਾ ਪੰਜਾਬ, ਹਨਾ?
ਹਾਂ, ਬਹੁਤ ਵਧੀਆ ਵੀਰੇ, ਮੈਂ ਪੁਰਾਣਾ ਕਲਚਰ ਦਿਖਾਇਆ ਗਿਆ ਵੀਰੇ ਬਹੁਤ ਵੀ, ਜਿਹਨੂੰ ਅੱਜ ਕੱਲ੍ਹ ਲੋਕ ਵੀ ਭੁੱਲ ਜਾ ਰਹੇ ਨੇਗੇ, ਠੀਕ ਹੈ। ਤੇ ਇਦਾਂ ਦੀ ਫਿਲਮਾਂ ਕਨਸੈਪਟ ਆਉਣੇ ਚਾਹੀਦੇ ਨੇ, ਹੋਰ ਵੀ ਆਉਣੇ ਚਾਹੀਦੇ ਨੇ। ਬਹੁਤ ਵਧੀਆ ਕਿ ਕੋਈ ਸਿੱਖ ਮਿਲਦੀ ਆ, ਕਿਉਂਕਿ ਜਿਹੜਾ ਆਪਣਾ ਅ, ਪ- ਮ- ਪਿਛੋਕੜ ਆ ਨਾ, ਆਉਣ ਆਉਣ ਵਾਲੀ ਜਨਰੇਸ਼ਨ ਜਿਹੜੀ ਉਹਨੂੰ ਭੁੱਲਦੀ ਜਾ ਰਹੀ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹੋ ਜਿਹੀਆਂ ਹੋਰ ਫਿਲਮਾਂ ਵੱਧ ਤੋਂ ਵੱਧ ਆਉਣੀਆਂ ਚਾਹੀਦੀਆਂ ਨੇ ਵੀਰੇ।
ਕਿੱਥੋਂ ਦੇਖਣਾ ਹੈ ਵੀਰ?
ਮੈਂ ਵੀਰੇ ਇਟਲੀ ਤੋਂ ਆਇਆ। ਮੈਂ ਅੱਜ ਮੈਂ ਦੋ ਤਿੰਨ ਸਾਲ ਤੋਂ ਕੋਈ ਫਿਲਮ ਨਹੀਂ ਦੇਖੀ ਸੀ। ਅੱਜ ਮੈਨੂੰ ਲੱਗਿਆ ਵੀ ਅੱਜ Babbu Maan ਦਾ ਸ਼ੋਅ ਆ। ਪਹਿਲਾਂ ਸਾਨੂੰ ਲੱਗਿਆ ਸੀ, ਪਰ ਮੂਵੀ ਦੇਖ ਕੇ ਪਤਾ ਲੱਗ ਗਿਆ। ਉਹੀ ਗੱਲ ਦੁਬਾਰਾ, ਏਜ ਊਜ ਤੇ ਮਿੱਤਰੋ ਕੋਈ ਹੁੰਦਾ ਨਹੀਂ ਦਾਵਾ। ਉਹ ਬੰਦਾ ਕਿੱਲ ਕੱਢਣ ਨੂੰ ਬੈਠਾ, ਅੱਜ ਕੱਢਤਾ। ਮੇਰੇ ਖਿਆਲ ਨਾਲ ਕੋਈ ਪੱਟ ਨਹੀਂ ਸਕਦਾ ਦੋ ਤਿੰਨ ਸਾਲ ਨੌ ਸਾਲ ਬਾਅਦ ਕੱਢਿਆ, ਮੇਰੇ ਖਿਆਲ ਨਾਲ ਉਹ ਨੌ ਸਾਲ ਬਾਅਦ ਪੱਟਿਆ ਵੀ ਨਹੀਂ ਜਾਣਾ ਕਿਸੇ ਕੋਲ।
ਬਾਅਦ ਕੱਢਿਆ, ਨੌਂ ਸਾਲ।
ਉਹਨੇ ਜਦ ਤੱਕ ਫੇਰ ਵੀ ਕੱਢ ਦਨੇ ਇੱਕ ਅੱਧਾ।
ਕੀ ਖਾਸ ਲੱਗਿਆ ਜਿਹੜਾ ਅੱਜ ਦੀ ਫਿਲਮ ਦੇ ਵਿੱਚ? ਕੀ ਖਾਸ ਕੀ ਖਾਸ ਲੱਗਿਆ?
ਖਾਸ ਵੀਰੇ ਰਿਐਲਿਟੀ ਆ। ਡਾਇਲੌਗ ਦੇ ਵਿੱਚ ਦੇਖੋ, ਐਕਟਿੰਗ ਦੇ ਵਿੱਚ, ਡਾਇਰੈਕਸ਼ਨ ਦੇ ਵਿੱਚ ਦੇਖੋ, ਕੋਈ ਓਵਰ ਐਕਟਿੰਗ ਕਿਸੇ ਨੂੰ ਲੱਗੀ ਹੈ ਨਹੀਂ ਬਿਲਕੁਲ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਉਹਦੇ ਤੇ, ਇੱਕ ਇੱਕ ਲਫ਼ਜ਼ ਸੋਚ ਸੋਚ ਕੇ ਲਿਖਿਆ। ਕਦੇ ਕਿਸੇ ਨੂੰ ਸ਼ੋਅ ਹੀ ਨਹੀਂ ਹੁੰਦਾ। ਕੋਈ ਬੰਦਾ ਇੱਥੇ ਜਿੰਨੇ ਵੀ ਆ, ਕੋਈ ਦਿਖਾ ਦੋ, ਕਹਿ ਦੇਵੇ ਓਵਰ ਐਕਟਿੰਗ ਲੱਗੀ ਹੈ। ਪਹਿਲੀਆਂ ਫਿਲਮਾਂ 'ਚ ਲੱਗੀ ਸੀ ਤੇ ਇੱਕ ਹਾਂਜੀ ਤੇ ਜਿਹੜਾ ਘੁੱਕਰ ਸੀਗਾ ਉਹ ਵੀ ਮੁੰਡਾ ਛਾਂਟ ਕੇ ਲਿਆ ਗਿਆ। ਬਹੁਤ ਵਧੀਆ ਵਰਕ ਕੀਤਾ ਸਾਰੀ ਟੀਮ ਨੇ।
ਜਾਣੀ ਕੁੱਲ ਮਿਲਾ ਕੇ ਬਹੁਤ ਵਧੀਆ ਲੱਗੀ।
ਬਹੁਤ ਵਧੀਆ ਵੀਰੇ, ਵਧੀਆ ਨਹੀਂ ਸਿਰਾ ਕਿੱਲ ਗੱਡਿਆ ਗਿਆ ਹੈ, ਸਿਰਾ ਤਾਂ ਹੋਰ ਹੈ, ਕਿੱਲ ਗੱਡਿਆ ਹੈ, ਕਿੱਲ ਗੱਡਿਆ ਗਿਆ।
ਬੱਬੂ
ਮੈਂ ਕਿਹਾ ਕੋਈ ਹਿਸਾਬ ਨਹੀਂ।